Max 24 Punjab news channel ਦੇਖਦੇ ਦਰਸ਼ਕਾਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ। ਸਾਡੇ ਚੈਨਲ ਨੂੰ ਲਾਈਕ, ਸਬਸਕ੍ਰਾਈਬ ਤੇ ਸ਼ੇਅਰ ਜ਼ਰੂਰ ਕਰੋ ਤਾਂ ਜੋ ਸਾਡੀ ਆਉਣ ਵਾਲੀਆਂ ਨਵੀਆਂ ਤੇ ਤਾਜ਼ੀਆਂ ਖਬਰਾਂ ਤੁਹਾਡੇ ਤੱਕ ਪਹੁੰਚ ਰਹਿਣ। ਪੰਜਾਬ ਵਿੱਚ ਰੋਜ਼ਾਨਾ ਹੀ ਲੁੱਟਾਂ ਖੋਹਾਂ, ਚੋਰੀ ਫਿਰੌਤੀ ਮੰਗਣ ਵਾਲਿਆਂ ਤੋਂ ਦੁਖੀ ਹੋ ਕੇ ਅੱਜ ਤਰਨਤਾਰਨ ਦੇ ਥਾਣਾ ਸਦਰ ਦੇ ਗੇਟ ਅੱਗੇ ਵੱਖ-ਵੱਖ ਜਥੇਬੰਦੀਆਂ ਵੱਲੋਂ ਸਿਖਰ ਦੀ ਧੁੱਪ ਵਿੱਚ ਰੋਸ ਪ੍ਰਦਰਸ਼ਨ ਅਤੇ ਅਣਮਿੱਥੇ ਸਮੇਂ ਵਾਸਤੇ ਧਰਨਾ ਲਗਾਇਆ ਗਿਆ। ਇਸ ਮੌਕੇ ਤੇ ਧਰਨਾ ਦੇ ਰਹੇ ਪ੍ਰਗਟ ਸਿੰਘ ਜਾਮਾ ਰਾਏ ਨੇ ਮੀਡੀਆ ਨੂੰ ਜਾਣਕਾਰੀ ਦਿੰਦੇ ਹੋਏ ਦੱਸਿਆ ਕਿ ਪਿਛਲੇ ਦਿਨੀਂ ਸਾਡੇ ਜ਼ਿਲ੍ਹੇ ਦੇ ਆਰਐਮਪੀਆਈ ਦੇ ਮੁੱਖ ਦਫ਼ਤਰ ਵਿੱਚ ਕੁਝ ਅਣਪਛਾਤੇ ਵਿਅਕਤੀਆਂ ਵੱਲੋਂ ਦਫ਼ਤਰ ਵਿੱਚ ਪਿਆ ਸਾਰਾ ਸਮਾਨ ਚੋਰੀ ਕਰ ਲਿਆ ਗਿਆ ਸੀ। ਇਸ ਸੰਬੰਧੀ ਬੜੀ ਮੁਸ਼ਕਲ ਨਾਲ ਥਾਣਾ ਸਦਰ ਪੁਲਿਸ ਨੂੰ ਕੁਝ ਅਣਪਛਾਤੇ ਵਿਅਕਤੀਆਂ ਖਿਲਾਫ ਮਾਮਲਾ ਦਰਜ ਕਰਵਾਇਆ ਗਿਆ ਸੀ, ਜਿਸ ਵਿੱਚ ਕੁਝ ਦਿਨ ਤੋਂ ਲੈ ਕੇ ਹੁਣ ਤੱਕ ਪੁਲਿਸ ਵੱਲੋਂ ਦੋਸ਼ੀਆਂ ਨੂੰ ਕਾਬੂ ਨਾ ਕਰਨ ਨੂੰ ਲੈ ਕੇ ਸਾਡੇ ਵੱਲੋਂ ਵਾਰ-ਵਾਰ ਥਾਣਾ ਅਧਿਕਾਰੀਆਂ ਨਾਲ ਸੰਪਰਕ ਕੀਤਾ ਗਿਆ ਸੀ, ਜਿੱਥੇ ਕਿ ਉਹਨਾਂ ਦੇ ਸਗੋਂ ਆਨਾਕਾਨੀ ਕਰਨ ਦੇ ਰੋਸ ਵਿੱਚ ਅੱਜ ਅਸੀਂ ਅਣਮਿੱਥੇ ਸਮੇਂ ਵਾਸਤੇ ਧਰਨੇ ਤੇ ਬੈਠੇ ਹਾਂ। ਉਹਨਾਂ ਨੇ ਕਿਹਾ ਕਿ ਜਿੰਨਾ ਚਿਰ ਸਾਡੀਆਂ ਮੁਸ਼ਕਲਾਂ ਦਾ ਹੱਲ ਨਾ ਕੀਤਾ ਗਿਆ ਤਾਂ ਸਾਡੇ ਵੱਲੋਂ ਸੰਘਰਸ਼ ਨੂੰ ਹੋਰ ਤਿੱਖਾ ਕੀਤਾ ਜਾਵੇਗਾ। ਇਸ ਸੰਬੰਧੀ ਜਦ ਲਲਿਤ ਕੁਮਾਰ ਡਿਪਟੀ ਨਾਲ ਗੱਲਬਾਤ ਕੀਤੀ ਗਈ ਤਾਂ ਉਹਨਾਂ ਨੇ ਕਿਹਾ ਕਿ ਸਾਡੇ ਵੱਲੋਂ ਇਹਨਾਂ ਨੂੰ ਵਿਸ਼ਵਾਸਨ ਦਿਵਾਇਆ ਗਿਆ ਹੈ, ਜਿੱਥੇ ਕਿ ਵਿਸ਼ਵਾਸ ਦਿਵਾਉਣ ਤੋਂ ਬਾਅਦ ਇਸ ਧਰਨੇ ਨੂੰ ਸਮਾਪਤ ਕੀਤਾ ਗਿਆ। ਤੁਸੀਂ ਵੀ ਦੇਖੋ ਨਿਊਜ਼ ਡੈਸਕ ਤੋਂ ਸਰਬਜੀਤ ਸਿੰਘ ਦੀ ਵਿਸ਼ੇਸ਼ ਰਿਪੋਰਟ।
ਜਿਵੇਂ ਆਪਾਂ ਸਵੇਰ ਤੋਂ ਬੈਠੇ ਸਾਂ, ਡੀਐਸਪੀ ਡੀ ਸਾਹਿਬ ਜਿਹੜੇ ਆਪਣੇ ਕੋਲ ਆਏ ਸੀ, ਜਿਨ੍ਹਾਂ ਨੇ ਸਾਡੀਆਂ ਦਰਖਾਸਤਾਂ ਲੈ ਕੇ ਭਰੋਸਾ ਦਵਾਇਆ ਤੇ ਅਸੀਂ ਉਹ ਤੇ ਵਿਸ਼ਵਾਸ ਕਰਦੇ ਹਾਂ ਕਿ ਇਹ ਉੱਤੇ ਕਾਰਵਾਈ ਹੋਊਗੀ ਤੇ ਇਹਦੇ ਤੋਂ ਬਾਅਦ 'ਚ ਅਸੀਂ ਅੱਜ ਦਾ ਜਿਹੜਾ ਧਰਨਾ ਸਮਾਪਤ ਕਰਾਂਗੇ। ਪਰ ਨਾਲ ਹੀ ਅਸੀਂ ਇੱਕ ਮਹਿਕਮੇ ਨੂੰ, ਸੀਆਈਡੀ ਨੂੰ ਚੇਤਾਵਨੀ ਦਿੰਦੇ ਆ ਵੀ ਜੇ ਸਾਡੇ ਮਸਲੇ ਹੱਲ ਨਾ ਹੋਏ ਤੇ ਫਿਰ ਅਸੀਂ ਮੀਟਿੰਗਾਂ 'ਚ ਆਸ ਕਰਦੇ ਹਾਂ ਹੱਲ ਹੋ ਜਾਣਗੇ, ਜੇ ਹੱਲ ਨਾ ਹੋਏ ਤੇ ਫਿਰ ਅਸੀਂ ਉੱਚ ਅਧਿਕਾਰੀ ਜਿਨ੍ਹਾਂ ਨੇ ਸਾਨੂੰ ਵਿਸ਼ਵਾਸ ਦਿਵਾਇਆ, ਉਹਨਾਂ ਦੇ ਦਫ਼ਤਰਾਂ ਅਗਾੜੀ ਇਹ ਜਿਹੜਾ ਧਰਨਾ ਸਾਡਾ ਉਹ ਚੱਲੂਗਾ। ਇਹਨਾਂ ਬੇਨਤੀਆਂ ਨਾਲ ਹੁਣ ਮੈਂ ਸਾਰੀ ਸੰਗਤ ਦਾ ਧੰਨਵਾਦ ਕਰਦਾ।
ਅੱਜ ਦਾ ਜਿਹੜਾ ਰੋਸ ਧਰਨਾ ਭਾਰਤੀ ਇਨਕਲਾਬੀ ਮਾਰਕਸਵਾਦੀ ਪਾਰਟੀ ਆਰਐਮਪੀ ਵੱਲੋਂ ਆ। ਆਪਾਂ ਵੇਖਨੇ ਪੰਜਾਬ ਦਾ ਜਿਹੜਾ ਮਾਹੌਲ ਆ, ਜਿਹਦੇ ਵਿੱਚ ਰੋਜ਼ ਹੀ ਤਿੰਨ ਨੌਜਵਾਨ ਸਾਡੇ ਜਿਹੜੇ ਆ 18 ਤੋਂ 20 ਸਾਲ ਦੇ ਨਸ਼ਿਆਂ ਨਾਲ ਮਰ ਰਹੇ ਆ। ਹਰ ਰੋਜ਼ ਤੁਸੀਂ ਕੋਈ ਦਿਨ ਨਹੀਂ ਲੰਘਦਾ ਜਿੱਦਣ ਲੋਕਾਂ ਨੂੰ ਰਾਹ ਜਾਂਦਿਆਂ ਨੂੰ ਕੁੱਟਿਆ ਨਾ ਜਾਵੇ, ਵੱਢਿਆ ਨਾ ਜਾਵੇ, ਲੁੱਟਿਆ ਨਾ ਜਾਵੇ। ਤੇ ਹਰ ਦੁਕਾਨਦਾਰ ਜਿਹੜਾ ਮਾੜੀ ਮੋਟੀ ਵੀ ਕਮਾਈ ਕਰਦਾ, ਉਹਨਾਂ ਨੂੰ ਫਿਰੌਤੀਆਂ ਸ਼ਰੇਆਮ ਮੰਗੀਆਂ ਜਾ ਰਹੀਆਂ। ਜੇ ਨਹੀਂ ਕੋਈ ਦਿੰਦਾ, ਉਹਨਾਂ ਦੇ ਬੂਹੇ ਤੇ ਸ਼ਰੇਆਮ ਗੋਲੀਆਂ ਚਲਾਈਆਂ ਜਾਂਦੀਆਂ। ਇਸੇ ਤਰੀਕੇ ਨਾਲ ਲੁੱਟਾਂ ਖੋਹਾਂ ਹਰ ਘਰ ਜਿਹੜਾ ਹਰ ਮਹੱਲੇ ਦੇ ਵਿੱਚ ਹੀ ਦੋ ਤਿੰਨ ਘਰ ਰੋਜ਼ ਲੁੱਟੇ ਜਾ ਰਹੇ, ਦੁਕਾਨਾਂ ਲੁੱਟੀਆਂ ਜਾ ਰਹੀਆਂ। ਪਰ ਪ੍ਰਸ਼ਾਸਨ ਦਾ ਹਾਲ ਇਹ ਆ ਵੀ ਜਦੋਂ ਇੱਥੇ ਪਹੁੰਚੀਦਾ ਜਾਂ ਲੋਕ ਸ਼ਿਕਾਇਤ ਕਰਨ ਪਹੁੰਚਦੇ ਆ ਤੇ ਇੱਥੇ ਇੱਕੋ ਇੱਕ ਜਵਾਬ ਆ ਵੀ ਸਾਡੇ ਕੋਲ ਮੁਲਾਜ਼ਮ ਨਹੀਂ, ਸਾਡੇ ਕੋਲ ਜਿਹੜਾ ਵਾ ਉਹ ਹੈ ਨਹੀਂਗਾ, ਅਸੀਂ ਇੱਥੇ ਕਾਰਵਾਈ ਅਜੇ ਸਾਡੇ ਕੋਲ ਨਹੀਂ ਹੋ ਸਕਦੀ। ਲੋਕਾਂ ਦੀ ਐਫਆਈਆਰ ਕਰਨ ਤੋਂ ਵੀ ਆਨਾਕਾਨੀ ਕੀਤੀ ਜਾਂਦੀ ਆ। ਤੇ ਆ ਸਾਡੇ ਜਿਹੜੇ ਪਾਰਟੀ ਦਾ ਦਫ਼ਤਰ ਜਿੱਥੇ ਲੁੱਟ ਕੀਤੀ ਗਈ ਆ, ਉਹਦਾ ਵੀ ਪਿਛਲੀ 27 28 ਤਰੀਕ ਦੀ ਰਾਤ ਦੀ ਗੱਲ ਆ ਤੇ ਅੱਜ ਤੀਕਰ ਪ੍ਰਸ਼ਾਸਨ ਨੂੰ ਜਦੋਂ ਪੁੱਛ ਲਓ, ਅੱਜ ਜਦੋਂ ਅਸੀਂ ਥਾਣੇ ਪਹੁੰਚੇ ਆ, ਨਾ ਐਸਐਚਓ ਆ, ਨਾ ਕੋਈ ਹੋਰ ਜ਼ਿੰਮੇਵਾਰ ਅਧਿਕਾਰੀ ਆ। ਤੇ ਜਿਹੜਾ ਇੱਕ ਐਸਆਈ ਬਾਹਰ ਆਇਆ, ਉਹ ਕਹਿੰਦਾ ਵੀ ਕੋਈ ਬੰਦਿਆਂ ਦੀ ਤੁਸੀਂ ਟਰੇਸ ਕੀਤੇ ਆ? ਜੇ ਕੋਈ ਚੋਰ ਟਰੇਸ ਕੀਤੇ ਤਾਂ ਸਾਨੂੰ ਦੱਸੋ, ਅਸੀਂ ਉਹਨਾਂ ਨੂੰ ਫੜੀਏ। ਇਹ ਹਾਲ ਆ ਵੀ ਇੱਕ ਐਸਆਈ ਬਾਹਰ ਆ ਕੇ ਸਾਨੂੰ ਪੁੱਛਦਾ ਵੀ ਤੁਸੀਂ ਚੋਰ ਟਰੇਸ ਕੀਤੇ ਕਿ ਨਹੀਂ ਕੀਤੇ। ਇਹ ਵੀ ਜ਼ਿੰਮੇਵਾਰੀ ਘਰ ਵਾਲਿਆਂ ਦੀ ਆ ਵੀ ਜੇ ਕਿਤੇ ਉਹ ਰਾਤ ਨੂੰ ਲੁੱਟ ਕੇ ਖੜਦੇ ਆ ਤੇ ਉਹ ਇਹਦੀ ਪੜਤਾਲ ਕਰਕੇ ਦੱਸਣ ਵੀ ਕਿਹਨਾਂ ਨੇ ਲੁੱਟ ਕੇ ਖੜਿਆ। ਇਹ ਪ੍ਰਸ਼ਾਸਨ ਇਸ ਹੱਦ ਤੱਕ ਨਿੱਘਰ ਗਿਆ। ਇਹਦੇ ਖਿਲਾਫ ਅੱਜ ਦਾ ਧਰਨਾ ਆ। ਅਸੀਂ ਸਮੁੱਚੇ ਤੌਰ ਤੇ ਜਿਹੜੀ ਅਮਨ ਕਾਨੂੰਨ ਦੀ ਸਥਿਤੀ ਆ, ਉਹਦੇ ਖਿਲਾਫ ਜਿਹੜੀਆਂ ਸਮੁੱਚੀਆਂ ਲੁੱਟਾਂ ਖੋਹਾਂ ਹੋ ਰਹੀਆਂ, ਲੋਕਾਂ ਦੇ ਨਾਲ ਜਿਹੜੀਆਂ ਜ਼ਿਆਦਤੀਆਂ ਹੋ ਰਹੀਆਂ, ਪ੍ਰਸ਼ਾਸਨ ਸੁੱਤਾ ਪਿਆ, ਉਹਦੇ ਜਗਾਉਣ ਲਈ ਅਸੀਂ ਅੱਜ ਇੱਥੇ ਧਰਨਾ ਲਾਇਆ ਤੇ ਇਹ ਧਰਨਾ ਉਦੋਂ ਤੱਕ ਜਾਰੀ ਰਹੂਗਾ ਜਦੋਂ ਤੱਕ ਇਨਸਾਫ ਨਹੀਂ ਮਿਲਦਾ, ਜਦੋਂ ਤੱਕ ਪੁਲਿਸ ਪ੍ਰਸ਼ਾਸਨ ਦਾ ਕੋਈ ਜ਼ਿੰਮੇਵਾਰ ਅਧਿਕਾਰੀ ਆ ਕੇ ਇੱਥੇ ਕਾਰਵਾਈ ਨਹੀਂ ਕਰਦਾ, ਕਾਰਵਾਈ ਦਾ ਭਰੋਸਾ ਨਹੀਂ ਦਿੰਦਾ, ਉਦੋਂ ਤੱਕ ਇੱਥੇ ਬੈਠਾਂਗੇ, ਇਹ ਧਰਨਾ ਜਾਰੀ ਰਹੂਗਾ।
ਜੇਕਰ ਗੱਲ ਕੀਤੀ ਜਾਵੇ
ਪਹਿਲੀ ਗੱਲ ਆ, ਸਰਕਾਰ ਦੀ ਇੱਛਾ ਸ਼ਕਤੀ ਹੁੰਦੀ ਆ, ਜੇ ਸਰਕਾਰ ਚਾਹਵੇ ਤੇ ਫਿਰ ਪੁਲਿਸ ਪ੍ਰਸ਼ਾਸਨ, ਇਹੋ ਪੁਲਿਸ ਆ ਜਿਹਨੇ ਅੱਤਵਾਦ ਦੇ ਉੱਤੇ ਕਾਬੂ ਪਾਇਆ ਸੀ, ਇਹੋ ਪੁਲਿਸ ਆ ਜਿਹੜਾ ਸਾਰਾ ਕੁਝ ਕਰ ਸਕਦੀ ਆ, ਪਰ ਇਹਦੇ ਵਿੱਚ ਸਰਕਾਰ ਦੀ ਬੇਈਮਾਨੀ ਆ। ਪ੍ਰਸ਼ਾਸਨ ਜਿਹੜਾ ਉਹ ਪੈਸੇ ਨੂੰ ਵੇਖ ਰਿਹਾ ਵਾ ਵੀ ਕਿੱਥੋਂ ਕਿੰਨਾ ਪੈਸਾ ਮਿਲਦਾ, ਉਹਦੇ ਮੁਤਾਬਕ ਆ ਨਸ਼ੇ ਵਾਲਿਆਂ ਨੂੰ ਛੱਡ ਦਿੱਤਾ ਜਾਂਦਾ, ਚੋਰਾਂ ਨੂੰ ਛੱਡ ਦਿੱਤਾ ਜਾਂਦਾ। ਜਦੋਂ ਇਹ ਛੱਡ ਦਿੱਤਾ ਜਾਂਦਾ ਤੇ ਉਦੋਂ ਉਹਨਾਂ ਦੇ ਹੌਸਲੇ ਵੱਧਦੇ ਆ ਤੇ ਪੁਲਿਸ ਤੁਹਾਨੂੰ ਦਿਨੇ ਨਾਕੇ ਲਾ ਕੇ ਪੈਸੇ ਇਕੱਠੇ ਕਰਦੀ ਤੇ ਮਿਲ ਜੂਗੀ, ਪਰ ਰਾਤ ਨੂੰ ਜਦੋਂ ਲੋਕਾਂ ਨੂੰ ਲੁੱਟਿਆ ਜਾਂਦਾ, ਕੁੱਟਿਆ ਜਾਂਦਾ, ਉੱਥੇ ਮੁਲਾਜ਼ਮ ਤੁਹਾਨੂੰ ਨਜ਼ਰ ਨਹੀਂ ਆਉਂਦਾ, ਉੱਥੇ ਤੁਹਾਨੂੰ ਨਹੀਂ ਮਿਲਦਾ।